ਲਾਉਣਾ ਆਉਂਦਾ।
ਗਾਣਾ ਪਾਓ ਭੈਣੇ, ਗਾਣਾ ਪਾਓ।
ਇਹਦੇ ਬਾਤੀ ਬੁਲਾ ਲੈ, ਇਹਦੇ ਪਾਪੇ ਨੂੰ ਵੀ ਬੁਲਾ ਲੈ, ਦੇਖ ਲੈ।
ਨੀ ਭੈਣੇ ਜਿੱਦਣ
ਬਾਬਾ ਦਾ ਕੰਮ ਤੇ ਉੱਜੜਿਆ ਹੋਇਆ, ਇਹ ਬਾਬਾ ਕੰਮ ਕਰਦਾ ਨੀ, ਮੇਰੀ ਧੀ ਮਰਦੀ।
ਬਸ।
ਬਸ।
ਬਸ ਮੀਆਂ
ਸਾਲਿਆ ਗੁੱਡੀ ਗੁੱਡੇ
ਤਾਲੀ ਮਾਰ। ਬਸ ਮੀਆਂ ਕਾਲਿਆ, ਗੁੱਡੀ ਗੁੱਡੇ ਨੂੰ ਗਾਲਿਆ।
ਹਾਏ ਹਾਏ, ਨੀ ਮੇਰੇ ਤੋਂ ਇੰਨਾ ਕੁੱਕ ਨਹੀਂ ਹੁੰਦਾ ਕੁੜੇ।
ਸਾਰੇ ਕਰੋ, ਆਇਆ ਕਰੋ, ਸਾਰੇ ਕਰੋ।
ਆ ਗਈ ਕਾਲੇ ਰੋਡ ਹਾੜੇ ਰੱਬਾ ਬੱਟਾ ਤੋੜ।
ਕਾਲੀ ਇੱਟਾਂ ਕਿਵੇਂ? ਕਾਲੇ ਇੱਟਾਂ ਕਾਲੇ ਰੋਡ, ਮੀਂਹ ਬਰਸਾ ਦੇ ਜੋਰੋ ਜੋਰ।
ਹਾਏ
ਕਾਲੇ ਇੱਟਾਂ ਕਾਲੇ ਰੋਡ, ਮੀਂਹ ਬਰਸਾ ਦੇ ਜੋਰ।
ਉਹਨਾਂ ਦੀ ਵੀ ਬਣਾ।
ਕਾਲੀਆਂ ਇੱਟਾਂ ਕਰੋ ਜੋਰ ਜੋਰ ਦੀ। ਕਾਲੀਆਂ
ਪਤਾ ਲੱਗੇ ਰਾਂਦੀ। ਹਾਏ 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 ਆਇਆ ਕਰੋ।
ਕਾਲੀਆਂ ਇੱਟਾਂ ਕਾਲੇ ਰੋਡ, ਮੀਂਹ ਬਰਸਾ ਦੇ ਜੋਰ।
ਇਹ ਤੂੰ ਲਾ
ਓਏ
ਕਰਦੀਆਂ ਨੀ ਕੋਈ
ਬਰਾਬਰ ਤੂੰ।
ਰੱਬਾ, ਓਏ ਮੇਰਾ ਹਾਲ ਦੇਖ ਕੁੜੇ,
ਹੋਰ ਮੀਂਹ ਨਹੀਂ ਆਉਣਾ ਇੱਕ।
ਤੇਰਾ ਹਾਲ ਕੀ ਦੇਖਣਾ ਹੁਣ?
ਨੀ ਤੂੰ ਕਣਕਾਂ ਹੇੜੀ ਵਿੱਚ ਆ ਕੇ ਬਹਿ ਗਈ ਨੀ ਕਮਲੀਏ।
ਇਹ ਸਾਰੇ ਪਾਓ, ਇੰਨੀ ਕਰਾਲ ਨਹੀਂ ਗੱਲ ਬਣਨੀ।
ਤੇ ਪਾ ਦੋ ਚੱਕ ਕੇ। ਹੋਰਾਂ ਚ ਲਾ ਦੇ ਥੱਲੇ ਨੂੰ। ਡੱਕੇ ਹੋਰ ਲਿਆਓ, ਡੱਕੇ ਬਹੁਤ ਨੇ ਉੱਤੇ ਲਾ ਦੇ, ਖੜ ਜਾ।
ਹਾਂ, ਲਾ ਦੇ, ਲਾ ਦੇ, ਲਾ ਦੋ। ਥੋੜੇ ਨੇ ਨਾ।
ਡੱਕੇ ਉੱਥੇ ਬਥੇਰੇ ਪਏ ਨੇ, ਉਹ ਮੋਟਰ ਤੇ ਚੱਕ ਲਿਓ।
ਨੀ ਸਹੁਰਿਆਂ ਦੀ ਵਰ ਨੂੰ ਡੱਕੇ ਵੀ ਮੁੱਕ ਗਏ।
ਆ ਟਿੱਡੀ ਨੂੰ ਲਾ ਦੂਗਾ ਕਹਿੰਦਾ ਚੁੰਨੀ ਨੂੰ। ਇਹ ਉੱਤੇ ਨਾ ਗਿਰਜੀ, ਤੂੰ ਪਰੇ ਹੋ ਜਾ।
ਇਹ ਡੱਕੇ ਹੋਰ ਚੱਕ ਲਿਓ ਭਾਈ।
ਕਿਤੇ ਨਾ ਦੇ।
ਕੌਣ?
ਅੱਛਾ, ਇਹ ਤਾਂ ਨੱਚਣ ਲੱਗ ਗਈ।
ਰਹਿਣ ਸੱਟ ਬੱਜੀ।
ਚੱਲ ਫਿਰ ਖਾ ਲੈਂਦੇ, ਕੋਈ ਨਾ, ਹੋਰ ਫਿਰ ਉਹ ਤਾਂ ਨਹੀਂ ਕੋਈ ਗੱਲ।
ਆਏ ਇਹ ਪਰੇ ਹੋ ਜਾ ਚਾਚਾ, ਪਰੇ ਹੋ ਜਾ ਕਹਿੰਦਾ।
ਮੀਂਹ ਵਰਸਾ ਦੇ ਜੋਰ ਜੋਰ, ਕਾਲੀਆਂ ਇੱਟਾਂ ਕਾਲੇ ਰੋਡ, ਮੀਂਹ ਵਰਸਾ ਦੇ ਜੋਰ ਜੋਰ, ਕਾਲੇ ਰੋਡ, ਮੀਂਹ ਵਰਸਾ ਦੇ ਜੋਰ ਜੋਰ, ਕਾਲੀਆਂ ਇੱਟਾਂ ਕਾਲੇ ਰੋਡ, ਮੀਂਹ ਵਰਸਾ ਦੇ ਜੋਰ ਜੋਰ,
ਕਾਲੇ ਕਾਲੀਆਂ ਇੱਟਾਂ
ਕਾਲੀਆਂ ਇੱਟਾਂ ਕਾਲੇ ਰੋਡ, ਹਾੜੇ ਰੱਬਾ ਬੱਟਾ ਤੋੜ, ਹਾੜੇ ਰੱਬਾ ਹਾੜੇ।
ਕਾਲੇ ਰੋਡ, ਕਾਲੇ ਰੋਡ, ਮੀਂਹ ਵਰਸਾ ਦੇ ਜੋਰ ਜੋਰ, ਕਾਲੀਆਂ ਇੱਟਾਂ ਕਾਲੇ ਰੋਡ, ਮੀਂਹ ਵਰਸਾ ਦੇ ਜੋਰ ਜੋਰ,
ਕਾਲੀਆਂ ਗੱਲਾਂ ਚੜ ਆਈਆਂ ਗੁੱਡੀ ਤੇਰੇ ਮਰਨੇ ਨੂੰ।
ਕਾਲੀਆਂ ਗੱਟਾਂ ਚੜ੍ਹ ਆਈਆਂ ਗੁੱਡੀ ਤੇਰੇ ਮਰਨੇ ਨੂੰ, ਕਾਲੀਆਂ ਗੱਟਾਂ ਚੜ੍ਹ ਆਈਆਂ ਮਰਨੇ ਨੂੰ।
ਆਇਆ ਆਇਆ, ਤੂੰ ਤਾਂ ਮਾਰਦੀ, ਇਹ ਕਿਉਂ ਨਾ ਨੱਚਦੀ ਆ?
ਚੱਲ ਚੱਲ, ਕੋਈ ਨਾ, ਬਣ ਦੋ, ਬਣਾਉਣ ਦੋ।
ਚਲੋ ਬੋਲ ਕੱਲੀਆਂ ਪੈਰ ਵਸਾਵਾਂਗੇ ਨੀ ਪੇਟ ਘਰ ਨੂੰ ਜਾਵਾਂਗੇ ਨੀ, ਕੱਲੀਆਂ ਵਸਾਵਾਂਗੇ ਨੀ ਪੇਟ ਘਰ ਨੂੰ ਜਾਵਾਂਗੇ ਨੀ, ਪੇਟ ਘਰ ਨੂੰ ਜਾਵਾਂਗੇ ਨੀ, ਪੇਟ ਘਰ ਨੂੰ ਜਾਵਾਂਗੇ।
ਤੁਸੀਂ ਤਾਂ ਮਾਰੀ ਆ।
ਚੱਲ ਬੰਦੀ ਨੂੰ ਗੇੜਾ ਦੇ।
ਚੱਲ ਮਾੜੇ ਮਾੜੇ ਚੱਲ।
ਸਾਡੀ ਕੋਠੀ ਦਾਣੇ ਪਾ, ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ, ਰੱਬਾ ਰੱਬਾ ਮੀਂਹ ਵਰਸਾ।
ਸਾਡੀ ਕੋਠੀ ਦਾਣੇ ਪਾ,
ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ, ਰੱਬਾ ਰੱਬਾ ਮੀਂਹ ਵਰਸਾ।
ਸੱਤੀ ਕੋਠੀ ਖਾਣੇ ਪਾ।
ਆਨੰਦ ਨਗਰ ਵਿੱਚ ਮੀਂਹ ਪਾ, ਹਾੜੇ ਰੱਬਾ ਹਾੜੇ ਰੱਬਾ
ਮੀਂਹ ਵਰਸਾ, ਮੀਂਹ ਵਰਸਾ, ਹਾੜੇ ਰੱਬਾ ਮੀਂਹ ਵਰਸਾ।
ਚੱਲ ਇਹ ਆ ਜਾ।
ਕੁੜੀ ਮਾਰ ਗਈ ਬੁੜੇ ਦਾ
ਗੋੜ ਪੈ ਗਿਆ ਮੰਗਣਾ,
ਕੁੜੀ ਮਾਰ ਗਈ ਬੁੜੇ ਦਾ ਹੋਇਆ ਮੰਗਣਾ,
ਪੈ ਗਿਆ
ਮੇਰੀ ਗਰੀਬਣੀ ਦੀ ਧੀ ਮਰ ਗਈ, ਸੋਨੂੰ ਕੰਜਰੋ ਰੋਟੀ ਨਹੀਂ ਪਈ। ਮੇਰੀ ਗਰੀਬਣੀ ਦੀ ਧੀ ਮਰ ਗਈ, ਸੋਨੂੰ ਰੋਟੀ ਨਹੀਂ ਪਈ। ਮੇਰੀ ਗਰੀਬਣੀ ਦੀ ਧੀ ਮਰ ਗਈ, ਸੋਨੂੰ ਕੰਜਰੋ ਰੋਟੀ ਨਹੀਂ ਪਈ। ਵਧੀਆ।
ਸਾਡਾ ਘਰ
ਇਹਨਾਂ ਨੇ ਤਾਂ ਮਾਰੀ ਆ, ਬੁੱਢੇ ਗਲ ਗੁੱਠਾ ਦੇ ਕੇ ਮਾਰੀ ਆ। ਤੂੰ ਕੀ ਪੁੱਛਣਾ, ਮੈਂ ਤਾਂ ਬਹੁਤ ਦੁਖੀ ਹੋ ਗਈ ਇਹਨਾਂ ਤੋਂ। ਮੇਰੀ ਤਾਂ ਥਾਣੇ ਵਾਲਿਆਂ ਨੇ ਵੀ ਨਹੀਂ ਸੁਣੀ, ਹੁਣ ਤੂੰ ਚੜਨੀ ਜਿੱਥੇ
ਨਾ ਤੂੰ ਸਿਖਾ ਸਿਖਾ ਨਾ ਭੇਜਦੀ, ਮੇਰਾ ਘਰ ਜਾੜਦਾ ਉਹਨੇ।
ਇਹਨਾਂ ਨੇ ਜੜਿਆ, ਜਿੰਨਾ ਮਾਰਿਆ ਇਹਨਾਂ ਨੇ ਮਾਰਿਆ।
ਤੂੰ ਸਿਖਾਉਂਦੀ ਸੀ ਉਹਨੂੰ ਹੈ, ਮੈਂ ਸਿੱਧਰੀ ਸੀਗੀ।
ਹੋਰ ਤਾਂ ਕੀ ਕਰਾਉਂਦੇ? ਮੈਂ ਤੂੰ ਦੱਸ ਕੀ ਕਰਾਉਂਦੇ? ਖੂਬ ਕਰਾਉਂਦੇ ਉਹ ਤਾਂ। ਕੀ ਕਰਨਾ ਸੀ ਉਹ ਤਾਂ ਕਰਾ ਕੇ।
ਹਾਂਜੀ, ਕੀ ਲੈ ਕੇ ਚੱਲੇ ਹੋ?
ਰੋਟੀਆਂ ਲੈ ਕੇ ਚੱਲੇ, ਰੋਟੀਆਂ।
ਹਾਂਜੀ, ਮਿੱਠੀਆਂ ਰੋਟੀਆਂ।
ਮਿੱਠੀਆਂ ਰੋਟੀਆਂ ਲੈ ਕੇ ਚੱਲੇ।
ਇਹ ਗੁੱਡੀ ਫੂਕਣ ਤੋਂ ਬਾਅਦ ਬਣਾਉਂਦੇ ਹੁੰਦੇ ਨੇ?
ਹਾਂਜੀ, ਇਹ ਬਣਾਉਂਦੇ ਹੁੰਦੇ ਨੇ ਜੀ। ਸਰੀਰ ਲਾਉਂਦੇ ਆ ਠੰਡਾ ਪਾਣੀ, ਜੇ ਵੱਧ ਤੋਂ ਵੱਧ ਦਾਨ ਹੋਣਾ ਚਾਹੀਦਾ ਜੀ, ਕਿਉਂਕਿ ਮੀਂਹ ਆ ਸਕੇ, ਸਭ ਨੂੰ ਠੰਡ ਵਰਤਾਵੇ ਮੀਂਹ, ਹਨਾ, ਇਸ ਕਰਕੇ।
ਹਾਂਜੀ।
ਤੂੰ ਵੀ ਲੈ ਲੈ ਰੋਟੀਆਂ, ਦੇਖ ਲੈਣ ਤੁਹਾਨੂੰ।
ਹਾਂ ਜੀ, ਰੋਟੀਆਂ ਰੋਟੀਆਂ ਦਿਖਾ ਦਿਓ।
ਲਿਆਓ ਜੀ, ਫੜਾਓ।
ਇਹ ਕੀ ਕਰਨ ਲੱਗੇ ਹੋ ਤੁਸੀਂ?
ਰੋਟੀ ਲੈ
ਮਿੱਠੀ ਰੋਟੀ।
ਭਾਈ ਦੇ ਕੁੜੀ ਮਾਰ ਗਈ ਰੋਟੀ ਤਾਂ ਭਾਈ ਦੇਣੀ ਆ ਜੀ, ਹੋਰ
ਮੇਰੀ ਤਾਂ ਧੀ ਮਾਰ ਕੇ ਮਗਰੋਂ ਮਿੱਠੀਆਂ ਰੋਟੀਆਂ ਖਾਂਦੇ ਨੇ।
ਉਹ ਭਾਈ ਉਹ ਤਾਂ ਖਾਣੀ ਆ ਜੀ।
ਆਇਆ ਆ ਪ੍ਰੀਤੋ, ਆ ਕੀ ਕਰਨ ਲੱਗੇ ਹੋ?
ਰੋਟੀ ਲੈ ਕੇ ਚੱਲੀ ਹਾਂ ਮੈਂ ਹੁਣ ਜਵਾਕਾਂ ਵਾਸਤੇ ਰੋਟੀ ਲੈ ਕੇ ਚੱਲੀ ਹਾਂ, ਕਿਉਂ ਮੇਰੀ ਤਾਂ ਕੁੜੀ ਮਰ ਗਈ, ਇਹਨਾਂ ਨੇ ਮਾਰੀ ਆ ਭਾਈ, ਮੈਂ ਕੀ ਕਰਾਂ?
ਭਾਈ ਮਾਰਨੀ ਆ ਉਹ ਵੀ ਮਿੱਠੀਆਂ ਰੋਟੀਆਂ ਆ, ਦੇਖ ਲੈ ਪੁੱਤ, ਮਿੱਠੀਆਂ ਰੋਟੀਆਂ ਨੇ ਦੇ।
ਹੈਲੋ, ਹਾਂਜੀ, ਮੇਰਾ ਨਾਮ ਅਮਰਜੀਤ ਕੌਰ ਹੈ। ਅਸੀਂ ਆਨੰਦ ਨਗਰ, ਵਾਰਡ ਨੰਬਰ ਤੇਈ, ਗਲੀ ਨੰਬਰ ਬਾਰਾਂ। ਮੈਂ ਅਮਰਜੀਤ ਕੌਰ, ਵਾਰਡ ਨੰਬਰ ਅਠਾਰਾਂ, ਗਲੀ ਨੰਬਰ ਬਾਰਾਂ, ਆਨੰਦ ਨਗਰ ਦੇ ਵਿੱਚ ਸਾਰੇ ਮਹੱਲੇ ਦੀਆਂ ਬੁੜੀਆਂ ਨੇ ਇਕੱਠੀਆਂ ਹੋ ਕੇ ਉਪਰਾਲਾ ਕੀਤਾ ਹੈ ਤੇ ਮਿੱਠੀਆਂ ਰੋਟੀਆਂ ਬਣਾਈਆਂ ਨੇ, ਗੁੱਡੀ ਬਣਾਈ ਹੈ, ਇਸ ਕਰਕੇ ਕਿ ਮੀਂਹ ਪੈ ਜਾਵੇ। ਇਹ ਪੁਰਾਤਨ ਰਿਵਾਜ ਹੁੰਦਾ ਸੀ, ਜਦੋਂ ਔੜ ਲੱਗ ਜਾਂਦੀ ਸੀ ਤਾਂ ਪਿੰਡਾਂ ਦੀਆਂ ਬੁੜੀਆਂ ਇਕੱਠੀਆਂ ਹੋ ਕੇ ਮਿੱਠੀਆਂ ਰੋਟੀਆਂ ਬਣਾ ਕੇ, ਗੁੱਡੀ ਬਣਾ ਕੇ ਫੂਕਣ ਜਾਂਦੀਆਂ ਸੀ। ਅਸੀਂ ਵੀ ਉਹੀ ਉਪਰਾਲਾ ਕੀਤਾ ਹੈ ਵੀ ਚਲੋ ਹੋ ਸਕਦਾ ਸ਼ਾਇਦ ਇਸ ਉਪਰਾਲੇ ਦੇ ਨਾਲ ਇੰਦਰ ਦੇਵਤਾ ਨਿਹਾਲ ਹੋ ਜਾਵੇ।
ਨਾ।
ਭਾਈ ਮਿੱਠਾ ਪਾਣੀ ਬਣਾਇਆ, ਬਹੂ ਮਾਰੀ ਆ ਹੈ, ਨਾਲੇ ਮਿੱਠਾ ਪਾਣੀ ਨਾਲ ਮਿੱਠੀਆਂ ਰੋਟੀਆਂ ਪਕਾਉਣੀਆਂ ਨੇ, ਕੁੜਮ ਨਹੀਂ ਤੰਗ ਕਰਦੀ ਸਾਨੂੰ। ਹਾਂ।
ਹਾਂ ਬੇਬੀ, ਨਾਂ ਕੀ ਹੈ ਤੇਰਾ?
ਕੁਲਦੀਪ ਕੌਰ।
ਹਾਂਜੀ, ਕਿੱਥੇ ਰਹਿਣ ਵਾਲੇ ਹੋ?
ਅਸੀਂ ਉਰੇ ਹੀ ਆ, ਆਨੰਦ ਨਗਰ ਚ।
ਆਨੰਦ ਨਗਰ।
ਅੱਛਾ, ਗੁੱਡੀ ਕਾਹਤੇ ਫੂਕੀ ਆ?
ਗੁੱਡੀ ਫੂਕ ਤੇ ਤੰਗ ਕਰਦੀ ਸੀ ਰੋਜ਼, ਮਾਰਦੀ, ਮੀਂਹ ਆ ਜਾਵੇ।
ਗਰਮੀ ਬਹੁਤ ਆ।
ਹਾਂ, ਮੇਰਾ ਆਦਮੀ ਬਾਹਰ ਸੀਗੇ, ਮੈਂ ਰੋਜ਼ ਘੁੱਟਦੀ ਸੀ।